ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀ, ਬਾਸਮਤੀ ਦੀ ਜਿਹੜੀ ਵਾਢੀ ਆ, ਉਹ ਕਿਸਾਨ ਵੀਰ ਕਰ ਰਹੇ ਆ ਅਤੇ ਪੰਜ ਚਾਰ ਦਿਨਾਂ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਵਾਢੀ ਸ਼ੁਰੂ ਹੋ ਜਾਣੀ ਹੈ। ਮੰਡੀਆਂ ਦੇ ਵਿੱਚ ਝੋਨਾ ਬਾਸਮਤੀ ਆਉਣਾ ਸ਼ੁਰੂ ਹੋ ਗਿਆ। ਅਗੇਤਾ ਝਾੜ ਜਿਵੇਂ ਤੁਹਾਨੂੰ ਦੱਸਿਆ ਕਿ ਉਹ ਉਹਦਾ ਰਲਵਾਂ ਮਿਲਵਾਂ ਜਿਹਾ ਜਿਹੜਾ ਰਿਜ਼ਲਟ ਮਿਲਦਾ ਹੁੰਦਾ ਆਪਾਂ ਨੂੰ, ਕਿਤੇ ਥੋੜ੍ਹਾ ਜਿਹਾ ਠੀਕ ਰਹਿ ਜਾਂਦਾ, ਜ਼ਿਆਦਾਤਰ ਜਿਹੜਾ ਹੈਗਾ ਥੋੜ੍ਹਾ ਝਾੜ ਔਸਤ ਨਾਲੋਂ ਘੱਟ ਰਹਿੰਦਾ ਹੁੰਦਾ। ਅਤੇ ਜਿਵੇਂ ਜਿਵੇਂ ਹੁਣ ਵਾਢੀ ਜਿਹੜੀ ਅੱਗੇ ਹੋਊਗੀ, ਦਸ ਅਕਤੂਬਰ ਜਾਂ ਉਹ ਤੋਂ ਬਾਅਦ ਵਾਲੀ ਵਾਢੀ ਦਸ ਤੋਂ ਵੀਹ ਦੇ ਦਰਮਿਆਨ ਜਿਹੜੀ ਹੁੰਦੀ ਹੈ, ਉਹਦਾ ਝਾੜ ਬ ਚੰਗਾ ਰਹਿਣ ਦੇ ਆਸਾਰ ਹੁੰਦੇ ਪਹਿਲਾਂ ਵਾਲੀ ਅਗੇਤੀ ਵਾਢੀ ਨਾਲੋਂ। ਅਤੇ ਨਾਲ ਨਾਲ ਕਿਸਾਨ ਵੀਰ ਕਣਕ ਦੀ ਬਿਜਾਈ ਸੰਬੰਧੀ ਵਿਉਂਤਬੰਦੀ ਕਰ ਰਹੇ। ਕਣਕ ਦੀ ਬਿਜਾਈ ਸੰਬੰਧੀ ਵਿਉਂਤਬਾਰੀ ਬੰਦੀ ਬਾਰੇ ਬਹੁਤ ਜ਼ਰੂਰੀ ਜਾਣਕਾਰੀਆਂ ਮੈਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰੂੰਗਾ, ਸੋ ਲਗਾਤਾਰ ਜੁੜੇ ਰਹਿਣਾ। ਇਸ ਵੀਡੀਓ ਦੇ ਵਿੱਚ ਜਿਹੜੀ ਮੌਸਮ ਅਪਡੇਟ ਬਾਰੇ ਤੁਹਾਡੇ ਨਾਲ ਜਾਣਕਾਰੀ ਕਿਸਾਨ ਵੀਰੋ ਸਾਂਝੀ ਕਰਨੀ ਆ। ਪਹਿਲਾਂ ਤਾਂ ਪਰਮਾਤਮਾ ਅੱਗੇ ਅਰਦਾਸ ਹੈ ਕਿ ਮੌਸਮ ਦੇ ਵਿੱਚ ਵਿਗਾੜ ਨਾ ਆਵੇ, ਕਿਉਂਕਿ ਜਿਹੜੀ ਫਸਲ ਆ ਪੂਰੀ ਐਨ ਸਿਰੇ 'ਤੇ ਆਪਣੀ ਹੁਣ ਪੱਕੀ ਹੋਈ ਫਸਲ ਅਤੇ ਛੇ ਮਹੀਨੇ ਦੀ ਮਿਹਨਤ ਹੁੰਦੀ ਆਪਣੀ, ਇੱਕ ਸੀਜ਼ਨ ਸਾਉਣੀ ਦਾ, ਇੱਕ ਹਾੜ੍ਹੀ ਦਾ। ਅਤੇ ਜੇ ਹੁਣ ਪੱਕੀ ਫਸਲ ਦੇ ਉੱਤੇ ਕੋਈ ਮੌਸਮੀ ਵਿਗਾੜ ਆਉਂਦਾ ਵੱਡੀ ਪੱਧਰ 'ਤੇ, ਤਾਂ ਉਹਦਾ ਨੁਕਸਾਨ ਹੋਣ ਦੇ ਚਾਂਸ ਬਹੁਤ ਜ਼ਿਆਦਾ ਰਹਿੰਦੇ ਆ। ਅਤੇ ਪਹਿਲਾਂ ਤਾਂ ਆਪਾਂ ਅਰਦਾਸ ਹੀ ਕਰਾਂਗੇ, ਅਤੇ ਅਰਦਾਸ ਜਦੋਂ ਕਰਦੇ ਆ ਸਾਰੇ ਤਾਂ ਅਰਦਾਸ ਦੇ ਵਿੱਚ ਬੜੀ ਤਾਕਤ ਹੁੰਦੀ ਕਿ ਮੌਸਮ ਦੇ ਵਿੱਚ ਵਿਗਾੜ ਨਾ ਪਵੇ। ਪਰ ਜਿਹੜੀ ਅਪਡੇਟ ਇਹ ਆ ਕਿ ਪੰਜ, ਛੇ, ਸੱਤ, ਅੱਠ, ਨੌ ਇਹਨਾਂ ਦਿਨਾਂ ਦੇ ਦਰਮਿਆਨ ਪੰਜਾਬ ਜਾਂ ਨਾਲ ਲੱਗਦਾ ਹਰਿਆਣਾ ਦਾ ਹਿੱਸਾ, ਰਾਜਸਥਾਨ ਦਾ ਹਿੱਸਾ, ਪਹਾੜੀ ਇਲਾਕੇ ਮੌਸਮ ਦੇ ਵਿੱਚ ਵਿਗਾੜ ਆਉਣ ਦੀ ਸੰਭਾਵਨਾ ਹੈਗੀ ਆ। ਅਤੇ ਇਹਦੇ ਵਿੱਚ ਸ ਬਹੁਤ ਵੱਡਾ ਹਿੱਸਾ ਕਵਰ ਹੋਣ ਦੇ ਆਸਾਰ ਘੱਟ ਆ, ਪਰ ਜਿੱਥੇ ਕਿਤੇ ਜਿਹੜਾ ਮੌਸਮੀ ਵਿਗਾੜ ਹੋਊ, ਕਈ ਥਾਵਾਂ ਦੇ ਉੱਤੇ ਗੜੇਮਾਰੀ ਦੇ ਆਸਾਰ ਵੀ ਬਣ ਰਹੇ ਆ। ਤੇਜ਼ ਹਵਾਵਾਂ ਜਿਹੜੀਆਂ ਹੈਗੀਆਂ ਉਹ ਪੱਚੀ, ਅਠਾਈ, ਤੀਹ ਕਿਲੋਮੀਟਰ ਤੱਕ ਤੇਜ਼ ਝੱਖੜ ਵੀ ਚੱਲ ਸਕਦਾ, ਅਤੇ ਤੇਜ਼ ਝੱਖੜ ਨਾਲ ਮੀਂਹ ਅਤੇ ਕਿਤੇ ਕਿਤੇ ਗੜੇਮਾਰੀ ਦੇ ਆਸਾਰ ਬਣ ਰਹੇ ਆ। ਸੋ ਉਹਦੇ ਅਨੁਸਾਰ ਤੁਸੀਂ ਜਿਹੜੀ ਹੈਗੀ ਆ ਵਿਉਂਤਬੰਦੀ, ਜਿਹਦੇ ਵਿੱਚ ਆਪਾਂ ਜੇ ਕੋਈ ਵਾਢੀ ਇੱਕ ਦੋ ਦਿਨ ਆਪਾਂ ਅਗੇਤੀ ਕਰ ਸਕਦੇ, ਹੋਰ ਇਹ ਤੋਂ ਬਿਨਾਂ ਤਾਂ ਆਪਾਂ ਕੋਈ ਵਿਉਂਤਬੰਦੀ ਕਰ ਨਹੀਂ ਸਕਦੇ, ਕਿਉਂਕਿ ਖੁੱਲ੍ਹੇ ਅਸਮਾਨ ਦੇ ਵਿੱਚ ਆਪਣੀ ਫਸਲ ਹੁੰਦੀ ਆ। ਅਤੇ ਜੇ ਆਪਣੀ ਫਸਲ ਹੈ ਹਫ਼ਤੇ ਦਸਾਂ ਦਿਨਾਂ ਨੂੰ ਵੱਢਣ ਵਾਲੀ ਹੋਣੀ ਹੈ, ਉਹਦੇ ਵਿੱਚ ਆਪਾਂ ਜਿਹੜਾ ਕੁਛ ਨਹੀਂ ਕਰ ਸਕਦੇ ਹੈ। ਪਰ ਜਿੱਥੇ ਕਿਤੇ ਤੁਸੀਂ ਜਿਹੜਾ ਹੈਗਾ ਅੱਜ ਭਲਕ ਪਾਣੀ ਲਾਉਣ ਦੀ ਵਿਉਂਤਬੰਦੀ ਕਰ ਰਹੇ ਹੋ, ਉਹ ਤੁਸੀਂ ਡਿਲੇ ਕਰ ਸਕਦੇ ਆ ਇੱਕ ਅੱਧਾ ਦਿਨ। ਮੌਸਮ ਦੇ ਵਿੱਚ ਤੁਸੀਂ ਜਿਹੜੀ ਹੈਗੀ ਆ ਅਪਡੇਟ ਲੈ ਕੇ ਇੱਕ ਦੋ ਦਿਨਾਂ 'ਚ ਤੁਹਾਨੂੰ ਕਲੀਅਰ ਹੋ ਜਾਣਾ, ਕਿਉਂਕਿ ਐਤਵਾਰ ਤੋਂ ਪੂਰੇ ਚਾਂਸ ਹੈ, ਪਰਸੋਂ ਚੌਥੇ ਤੋਂ ਜਿਹੜੇ ਹੈਗੇ ਆ, ਕਿਉਂਕਿ ਅੱਜ ਵੀ ਇੱਕਾ ਦੁੱਕਾ ਥਾਵਾਂ 'ਤੇ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਕਾਰਵਾਈਆਂ, ਕੋਈ ਕਿਣ ਮਿਣ ਬੱਦਲਵਾਈ ਚੱਲ ਰਹੀ ਹੈ। ਮਤਲਬ ਮੌਸਮ ਦੇ ਵਿੱਚ ਇੱਕ ਵਾਰ ਵਿਗਾੜ ਆ ਕੇ ਤਾਪਮਾਨ ਇੱਕਦਮ ਡਾਊਨ ਆ ਜਾਣਾ। ਜਿਹੜਾ ਹੁਣ ਤਾਪਮਾਨ ਜਿਹੜਾ ਤੇਤੀ ਚੌਂਤੀ ਅਤੇ ਰਾਤ ਦਾ ਤਾਪਮਾਨ ਪੱਚੀ, ਛੱਬੀ, ਸਤਾਈ 'ਤੇ ਚੱਲ ਰਿਹਾ। ਰਾਤਾਂ ਦਾ ਤਾਪਮਾਨ ਆ ਜਿਹੜਾ ਉਹ ਵੀਹ ਤੋਂ ਥੱਲੇ ਅਤੇ ਦਿਨ ਦਾ ਤਾਪਮਾਨ ਤੀਹ ਦੇ ਨੇੜੇ ਤੇੜੇ ਜਾਂ ਉਦੋਂ ਥੱਲੇ ਆ ਜਾਣਾ। ਇੱਕਦਮ ਜਿਹੜਾ ਹੈਗਾ ਠੰਡਕ ਦਾ ਤੁਹਾਨੂੰ ਅਹਿਸਾਸ ਹੋਊਗਾ ਅਤੇ ਤਾਪਮਾਨ ਜਿਹੜਾ ਇੱਕਦਮ ਡਾਊਨ ਆ ਜਾਣਾ। ਪਰ ਮੌਸਮੀ ਵਿਗਾੜ ਦੇ ਨਾਲ ਕਿਤੇ ਕਿਤੇ ਫਸਲ ਦਾ ਨੁਕਸਾਨ ਹੋਣ ਦੀ ਸੰਭਾਵਨਾ ਬਣੀ ਹੋਈ ਹੈ, ਆਸਾਰ ਬਣੇ ਹੋਏ ਆ। ਇਹ ਕੋਈ ਪੱਕਾ ਨਹੀਂ ਹੁੰਦਾ। ਬਾਕੀ ਵਾਹਿਗੁਰੂ ਜੀ ਮਿਹਰ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਧੰਨਵਾਦ ਜੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।